ਵੜ ਕੇ ਗਵਾਂਡੀਆਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਇੱਕ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਅਕਸਰ ਇਹ ਕਿਹਾ ਜਾਂਦਾ ਹੈ ਕਿ ਰਿਸ਼ਤੇਦਾਰਾਂ ਤੋਂ ਪਹਿਲਾਂ ਜੇਕਰ ਕੋਈ ਵਿਪਤਾ ਪਵੇ ਤਾਂ ਗਵਾਂਡੀ ਹੀ ਮੂਹਰੇ ਲੱਗ ਕੇ ਹਰ ਇੱਕ ਕੰਮ ਨੂੰ ਸਹਾਇਕ ਕਰਦੇ ਨੇ ਕੰਮ ਦੇ ਵਿੱਚ ਮਦਦ ਕਰਦੇ ਨੇ ਪਰ ਇਹ ਕਿਸ ਤਰ੍ਹਾਂ ਦਾ ਗਵਾਂਡੀ ਹੋਇਆ ਜਿਸ ਨੇ ਕੀ ਆਪਣੇ ਹੀ ਗਵਾਂਡੀਆਂ ਦੇ ਘਰ ਦੇ ਵਿੱਚ ਵੜ ਕੇ ਲਾਠੀ ਚਾਰਜ ਕੀਤਾ ਤੇ ਫਿਰ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਮਾਮਲਾ ਕੀ ਹੈ ਇਸ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਬੜੀ ਚੁਲਾਕੀ ਦੇ ਨਾਲ ਜੋ ਘਰ ਦੇ ਵਿੱਚ ਤਾਸ਼ ਖੇਡਣ ਨੂੰ ਲੈ ਕੇ ਬੁਲਾਇਆ ਜਾਂਦਾ ਹੈ ਤੇ ਫਿਰ ਘਰ ਪਹੁੰਚਣ ਦੇ ਉੱਤੇ ਉਸੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਇਹ ਮਾਮਲਾ ਜੋ ਹੈ ਸੰਗਰੂਰ ਦੇ ਬਾਰਡਰ ਏਰੀਆ ਮੂਨਕ ਦੇ ਨਜ਼ਦੀਕ ਪਿੰਡ ਹੈ ਬਨਾਰਸੀ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ 35 ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਤੇ ਇਹ ਕਤਲ ਵੀ ਦਿਨ ਦਿਹਾੜੇ ਯਾਨੀ ਕਿ ਸ਼ਾਮ ਨੂੰ ਕੀਤਾ ਗਿਆ ਪਹਿਲਾਂ ਤਾਂ ਆਪਣੇ ਗਵਾਂਡੀਆਂ ਨੂੰ ਜੋ ਹੈ ਡੰਡਿਆਂ ਦੇ ਨਾਲ ਉਸ ਦੀ ਮਾਰਕੁਟਾਈ ਕੀਤੀ ਗਈ ਤੇ ਫਿਰ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ ਇਹ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਪਰ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਡਾਕਟਰਾਂ ਦੇ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਵਿਅਕਤੀ ਸੀ ਜਿਹੜਾ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ ਹਾਲਕੀ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕ ਸੱਚਾਈ ਹੈ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਪਰ ਗਵਾਂਢੀ ਹੀ ਵੈਰ ਕੱਢ ਗਏ ਬਹਾਨੇ ਦੇ ਨਾਲ ਤਾਸ਼ ਖੇਡਣ ਦੇ ਬਹਾਨੇ ਘਰ ਦੇ ਵਿੱਚ ਬੁਲਾਇਆ ਤੇ ਫਿਰ ਮੌਕਾ ਵੇਖ ਕੇ ਹਮਲਾ ਕਰ ਦਿੱਤਾ ਗਿਆ ਡੰਡਿਆਂ ਨਾਲ ਕੁੱਟ-ਕੁੱਟ ਕੇ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤਾਂ ਪਰਿਵਾਰਿਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆਂ

તુસી મોકકે થી સી કે તો જ તો એ માર કટતો હી હે નહીં મે બદમાઈ બોલાયા ફોન કરકે કિતને દિન સી કટ માર કર પાંચ દિન હે ઇદે બચ્ચે કિતને હે ઇસકે નહી મારના જો સા મે મર્યા હા ઇસકે ઇસકે બચ્ચા તીન હે કિતડે કડે બચ્ચે ને એક તો લડકી હે બાર 13 સાલ કી હો ગઈ એ દો لڑકે હે એક ઠીક હે પીનામા તો ડા સોનિયા કિને રી સોડ કી લગવાય જી દેવર લાગ ગયા જી की गल बात हुई है। पुट करी है। जी बाद गया। कोई बात नहीं थी कोई गल नहीं थी बस फोन कर, भाई कर भाई का बुलाया है फोन बुलाया है और फिर वह मेले मीटिंग बनाए बैठे थे किसी को भी पता कौन था कोई अड़ोस में पड़ोस में कोई भी नहीं था हमारे घर पे भी कोई नहीं था एक बस इसकी जनानी जनानी थी चाहे बच्चे थे और एकदम कहना ਮਾਰਕੂਟ ਲੈ ਗਏ ਚਾਰ ਪੰਜ ਆਦਮੀ ਪਿੱਛਾ ਤੈ ਜਿਸ ਗੱਲ ਤੋਂ ਮਾਰੇ ਗਿਆ ਤਾਂ ਤੋਂ ਮਾਰੇ ਕੁੱਟਾ ਤੋਂ ਕਰੀ ਗਏ ਕੋਈ ਗਲਬਾਤ ਨਹੀਂ ਸੀ ਜੀ ਆਲਤੀ ਤੋ ਕੋਈ ਬਾਤ ਨਹੀਂ ਸੀ ਕੋਈ ਚੀਤ ਨਹੀਂ ਸੀ ਕੋਈ ਕੁਛ ਨਹੀਂ ਨਹੀਂ ਸਾਹਮਣੇ ਘਰ ਆ ਕੋਈ ਗਲਬਾਤ ਨਹੀਂ ਨਹੀਂ ਕੋਈ ਬਾਤ ਚੀਤ ਨਹੀਂ ਸੀ ਜਿਨ੍ਹਾਂ ਨੇ ਕੁੱਟ ਮਾਰ ਕਰੀਏ ਜਿਨ੍ਹਾਂ ਨੇ ਮਾਰਿਆ ਵਾ ਇਹਨਾਂ ਬੰਦੇ ਦਾ ਨਾਮ ਜਾਣਦੇ ਹੋ ਕੋਣ ਕੋਣ ਹਾਂਜੀ ਕੀ ਨਾਮ ਨੇ ਇੱਕ ਕਾਲਾ ਦੀਪੂ ਰਾਕੇਸ ਸੋਕੀ ਪ੍ਰਵੀਨ ਰਾਮਪਾਲ फूल की बहू रामकली या राजली रामपाल की, की बहू एक मुकेश, मुकेश। काला की बहू हां डा गल गंडासी भी ले रहे थे वो कुआड़ा भी ले रहे थे सब कुछ ले रहे थे सारे हथियार बटले रखे थे हम्म ਸਭ ਗੱਲਾਂ ਮੈਂ ਰਿਹਾ ਨਰੇਸ਼ ਦੀ ਉਮਰ ਕਿੰਨੀ ਸੀ ਤੇ ਕਿੰਨੀ ਉਮਰ 35 ਸਾਲ ਭਾਈ ਜੀ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਕੀ ਬਖਸ ਮਾਮਲਾ ਹੋਇਆ ਹੈ ਮੇਰਾ ਨਾਮ ਰਜੇਸ਼ ਕੁਮਾਰਾ ਜੀ ਪਿੰਡ ਬਨਾਰਸੀ ਹੈ ਜੀ ਤੇ ਮੇਰੇ ਬ੍ਰਦਰ ਜੀ ਇਹਨਾਂ ਨੇ ਮੱਥ ਕੇ ਡੈਥ ਕਰਤੀ ਤੇ ਸੰਦੀਪ ਕਿਸ ਤਰ੍ਹਾਂ ਹੋਇਆ ਕਿਸ ਚੀਜ਼ ਨਾਲ ਹੋਇਆ ਮੈਂ ਅਸੀਂ ਤਾਂ ਬਾਹਰ ਸੀ ਜੀ ਸਾਨੂੰ ਨਹੀਂ ਪਤਾ ਲੇਡੀ ਜਾਂ ਦਾ ਫੋਨ ਆਇਆ ਕਿਤੇ ਐ ਕਰਕੇ ਆ ਗੱਲ ਹੋਊਗੀ ਵੀ ਸੱਤ ਛੇ ਸੱਤ ਮੁੰਡੇ ਨੇ ਬਾਪ ਉਹਨਾਂ ਦਾ ਤੇ ਤਿੰਨ ਲੇਡੀਆਂ ਨੇ ਆ ਕਰਕੇ ਲੀ ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ। ਨਹੀਂ ਉਹ ਤਾਂ ਕਹ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ। ਕਿਉਂ ਤੇ ਇਹ ਝੰਝੜ ਕਿਉਂ ਪੈਦਾ ਹੋ ਗਿਆ? ਝੰਝੜ ਦਾ ਕੁਝ ਵੀ ਨਹੀਂ ਵਧੀਆ ਗੋਲ ਚੱਲ ਸੀ ਜ ਉਹਨਾਂ ਨਾਲ ਕੋਈ ਲੜਾਈ ਮਸਲਾ ਨਹੀਂ ਸੀ ਪਰਸ ਚਾਰ ਪੰਜ ਦਿਨ ਪਹਿਲਾਂ ਕਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨਾ ਮੈਂ ਬ੍ਰਦਰ ਨੇ ਤੇ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੁਣ ਵੀ ਅਸੀਂ ਲਵਾਂਗੇ ਵੀ ਤੈਨੂੰ ਕਿਵੇਂ ਤੇ ਸਿਸਟਮ ਦੀ। ਬਸ ਇਹ ਇਹ ਮੇਨ ਮੁੱਦਾ ਇਹੀ ਹੈ ਜੀ ਇਹਨਾਂ ਨੇ ਬਹਿਸ ਕਰਦੀ ਆ। ਇੱਕ ਤਾਂ ਸਕੇਡਰਾ ਸੀ ਮੁੰਡਾ ਤਾਂ ਸਕੇਡ ਦੇ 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 ਫੋਨ ਕਰਕੇ ਬੁਲਾਇਆ। ਵੀ ਆ ਕਰਕੇ ਉਰੇ ਆ ਜਾ। ਇਤੇ ਅੰਦਰ ਵੜਨ ਲੱਗਿਆ ਸਾਡੇ ਘਰੇ ਪਹਿਲਾਂ ਖਿਚਲੇ ਗਲੀ 'ਚ ਫਿਰ ਉਹ ਅੰਦਰ ਵੜ ਕੇ ਦਰਵਾਜ਼ੇ ਵਿੱਚ ਕਈ ਬੰਦੇ ਨੇ ਇਹ ਉਹ ਅੰਦਰ ਵੜ ਕੇ ਮਾਰਿਆ ਮਤਲਬ ਮਿਰਤਿਕ ਦਾ ਨਾਮ ਕੀ ਸੀ ਮਰੇਸ਼ ਕੁਮਾਰ ਜੀ ਕਿੰਨੀ ਕੁ ਉਮਰ ਸੀ ਦੀ ਹੈਗੇ ਜੀ 30 35 ਸਾਲ ਕੋਈ ਆਈਡੀਆ ਹੈ ਕਿ ਮਾਰਨ ਵਾਲਿਆਂ ਦੇ ਵਿੱਚ ਕੌਣ ਕੌਣ ਦਾ ਨਾਮ ਨੇ ਨਾਮ ਸਾਰਿਆਂ ਦੇ ਪਤਾ ਜੀ ਮੈਨੂੰ ਕੀ ਕੀ ਨਾਮ ਨੇ ਰਾਮਪਾਲ ਹੈ ਜੀ ਰਕੇਸ਼ ਆ ਉਹਦਾ ਮੁੰਡਾ ਹੈ ਸੰਦੀਪ ਕਾਲ ਕਾਲਾ ਕਹਿੰਦੇ ਨੇ ਤੇ ਉਹਦਾ ਬ੍ਰਦਰ ਹੈ ਦੀਪੂ ਤੇ ਪ੍ਰਵੀਨ ਹੈ ਜੀ ਸੋਕੀ ਹੈ ਇਹ ਸਾਰੇ ਹੈ ਕਿੱਥੋਂ ਦੇ ਸੀ ਬਨਾਰਸੀ ਦੇ ਨੇ ਜੀ ਤੇ ਉਹਨਾਂ ਦੀ ਮਸਤੀ ਆ ਰਾਜਕਲੀ ਤੇ ਮੁਕੇਸ਼ ਆ ਉਹਨਾਂ ਦੀ ਵਾਈਫ ਹੈ ਜੀ ਕੀ ਚਾਹੁੰਦੇ ਹੁਣ ਤੁਸੀਂ ਅਸੀਂ ਇਨਸਾਫ ਚਾਹੁੰਦੇ ਆ ਜੀ ਬੰਦਾ ਸਾਡਾ ਗਿਆ ਜੀ ਸਾਨੂੰ ਇਨਸਾਫ ਦਿਲਾਓ ਬੇਸੀ ਗਰੀਬ ਬੰਦੇ ਦਿਹਾੜੀਚਾਰ ਬੰਦਿਆਂ ਤੇ ਜਿਹੜੀ ਕੱਲ ਨੂੰ ਮ੍ਰਿਤਿਕ ਦੀ ਕੁੜੀ ਆ ਜੀ ਉਹ ਵੀ ਬਿਮਾਰਾ ਕੱਲ ਨੂੰ ਉਹਦਾ ਆਪਰੇਸ਼ਨ ਹੋਣਾ ਜੀ ਦੁਬਾਰੇ ਉਹਨੂੰ ਲੈ ਕੇ ਜਾਣ ਵਿਚਾਰੀ ਸੀ ਅੱਜ ਇਸ ਸਬੰਧੀ ਤੁਸੀਂ ਪੁਲਿਸ ਥੰਨ ਨੂੰ ਮਿਲੇ ਪੁਲਿਸ ਨੂੰ ਜੀ ਪਹਿਲਾਂ ਤਾਂ ਗਏ ਸੀ ਮੈਂ ਤਾਂ ਹੈ ਨਹੀਂ ਤੇ ਮੌਕੇ ਤੇ ਬ੍ਰਦਰ ਗਏ ਸੀ ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ ਕਹਿੰਦਾ ਫਿਰ ਦੇਖਦੇ ਆ ਅਗਲੀ ਕਾਰੋਏ ਤਾਂ ਫਿਰ ਕਰਾਂਗੇ ਇਹ ਖਨੋਰੀ ਨੂੰ ਪੁੱਛਤ ਲਈ ਹਾਂ ਜੀ ਖਨੋਰੀ ਚ ਗਏ ਸੀ ਮੈਂ ਤਾਂ ਹੈ ਨਹੀਂ ਬ੍ਰਦਰ ਗਏ ਹੋਣੇ ਲਾਲ ਲੈ ਕੇ ਉਹਨਾਂ ਨੂੰ ਨਰੇਸ਼ ਨੂੰ ਜਿਹਦੇ ਸੱਟ ਲੱਗ ਰਹੀ ਸੀ ਬਾਅਦ ਚ ਦੇ ਕਹਿੰਦੇ ਵੀ ਰਾਜੀ ਦੀ ਜਾਨ ਬਚਾਓ ਜੀ ਡਾਕਟਰ ਦੇ ਲੈ ਕੇ ਜਾਓ ਫੇਰ ਬੰਦੀ ਕਰਵਾਓ ਫੇਰ ਕਰਾਂ ਬਾਈ ਜੀ ਅੱਜ ਕੀ ਮਾਮਲਾ ਹੋਇਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰਦੀਪ ਹੈ ਮੈਂ ਹਰਿਆਣਾ ਦਾ ਹਾਂ ਉਹ ਮੇਰਾ ਮਾਮਾ ਲਗਾ تھا ਉਹ ਅੱਜ ਮਰਲ ਤੋਂ ਫੋਨ ਆਇਆ ਮੈਂ ਜਾ ਕਾਇਆ ਮਰੋਂਤੀ ਸਪੈਸ਼ਲ ਫੋਨ ਕਰਕੇ ਬੁਲਾਇਆ ਹੋ फिर फोन करके घर बुलाया घर आंदे सात आठ बंदे और तीन लेडीज उनका उसके, की, की, उसके भी लठ मारे अरे उसके भाई की लड़की थी उसके भी लग रही है उन्हें जमा जिंदा जी जमा दिया जी जमा किस गांव का मसला है ये क्यों भाई ये बनारसी गांव का गा जी ऐसा मामला क्यों हुआ ये कोई कोई मुद्दा नहीं था जी कोई कुछ नहीं था स्पेशल फोन करके बुलाया वो तो मैं अगर आइयो काम है और घर आया बस आंदे सारे सात जने थे तीन लेडीज थे।, थे मैं हाँ जी क्या नाम है जी आपका मेरा नाम पिंकी है कौन सा गांव है बनारसी गांव है क्या बात है जी इसके साथ हुई है मेरा आदमी के साथ मेरा आदमी जा रहा था ताश खेलना ਉਹਨਦੀ ਗਾ ਫੋਨ ਕਰ ਕਾ ਖੁਦ ਬੁਲਾ ਆਇਆ ਅਰ ਘਰ ਆਂਦੇ ਆ ਗਿਆ ਥਾ ਉਹ ਘਰ ਬੜ ਦੇ ਪਾਉਂ ਤੇ 8 9 ਜੜੇ ਤੇ ਉਹਨਦੀ ਡੰਡਾਂ ਗੇ ਲੈ ਮੁਕਿਆਂਗ ਲਾਤਾ ਗੇ ਲੈ ਘਰ ਮੈਂ ਬੜ ਕਾ ਨ ਮਾਰਿਆ ਮਾਮਲਾ ਕੀ ਥਾ ਕਿਉਂ ਇਤਨੀ ਇੰਚਸ ਇਹ ਇਤਨਾ ਲੜਾਈ ਝਗੜਾ ਬੜ ਗਿਆ ਪਤਾ ਨਹੀਂ ਜੀ ਮਾਮਲੇ ਕਾ ਕੋ ਨਹੀਂ ਪਤਾ ਉਹ ਵੀ ਕੋ ਨਹੀਂ ਬੋਲਣ ਦੀ ਹੁੰਦੀ ਜਦ ਸਾਰੇ ਉਸ ਕਾ ਉੱਪਰ ਪੜ ਗਏ ਮਾਰਨ ਲੱਗੇ ਕੁਛ ਵੀ ਕੋ ਨਹੀਂ ਬੋਲਣਾ ਪਤਾ ਆਪ ਵੀ ਪੁੱਛਾ ਤਾ ਮਨਾ ਬੇਰਾ ਕੋ ਨਹੀਂ ਮਨਾ ਕਿਵੇਂ ਬਤਾ ਜੋ ਕੇ ਬਾਤ ਆ ਕੇ ਬਾਤ ਆ ਕੁਛ ਵੀ ਨਹੀਂ ਮੈਂ ਤਾਂ ਸਾਰੇ ਪੀਟਣ ਲੱਗ ਗਏ ਸਾਰਿਆਂ ਨਗਰ ਮੈਂ ਬੈਡ ਕਰਦੇ ਮੈਂ ਆਂਗੜ ਮੈਂ ਸਾਰਿਆਂ ਨਾ ਪੀਟਿਆ ਜਿਵੇਂ ਸਾਰੇ ਜਨਾਬ ਇੱਕ ਨਾਰਸੀ ਦੇ ਵਿੱਚ ਵੀ ਘਟਨਾ ਵਾਪਰੀ ਕੀ ਹੈ ਮਾਮਲਾ ਇਹ ਜੀ ਕੱਲ ਸਾਨੂੰ ਇੱਕ ਇੰਟੀਮੀਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ ਜਿਸ ਵਿੱਚ ਨਿਤੇਸ਼ ਕੁਮਾਰ ਸਨ ਅਫ ਸ਼ਰੀ ਚੰਦ ਦੀ ਡੈਥ ਹੋ ਗਈ ਹੈ ਜੋ ਅਸੀਂ ਤੇ ਮੌਕੇ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਨਰਾਜ ਜੋ ਜਿਹੜਾ ਉਹਨਾਂ ਦਾ ਬ੍ਰਦਰ ਹੈ ਪ੍ਰੇਸ਼ ਦਾ ਉਹਨਾਂ ਨੇ ਸਾਨੂੰ ਸਟੇਟਮੈਂਟ ਲਖਵਾਈ ਹੈ ਜਿਨ੍ਹਾਂ ਨੇ 8-10 ਬੰਦਿਆਂ ਦਾ ਨਾਮ ਲਖਵਾਇਆ ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਿਤੇਸ਼ ਕਰਨ ਦੀ ਦਾ ਕਤਲ ਕਰ ਦਿੱਤਾ ਜਿਸ ਤੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ 302 ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ ਸਰ ਜਿਵੇਂ ਕਿ ਇੱਕ ਲੜਾਈ ਝਗੜੇ ਲੈ ਕੇ ਕਤਲ ਹੋ ਜਾਣਾ ਕੀ ਮੁੱਖ ਕਾਰਨ ਨੇ ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਹਜੇ ਤੱਕ ਕੋਈ ਵਜ੍ਹਾ ਰੰਜਾ ਸਾਹਮਣੇ ਇਹਨਾਂ ਵੱਲੋਂ ਨਹੀਂ ਦੱਸੀ ਗਈ ਵਜ੍ਹਾ ਰੰਜਾ ਜਿਹੜੀ ਅਸੀਂ ਇਹਦੀ ਤਫਤੀਸ਼ ਦਰਾਂ ਨੇ ਤਫਤੀਸ਼ ਦੇਖਦੇ ਹਾਂ ਕਿ ਵਜ੍ਹਾ ਰੰਜਾ ਕਿਹ ਕਿਹ ਕੀ ਦੋਸਤੀਆਂ ਦੀ ਹੁਣ ਤੱਕ ਕੋਈ ਬਿਰਖਦਾਰੀਆਂ ਹੋਈਆਂ ਹਨ ਹਾਂਜੀ ਅਸੀਂ ਮਤਲਬ ਰਾਉਂਡ ਅਪ ਕਰ ਰਹੇ ਹਾਂ ਜੀ ਤੇ ਬਾਕੀ ਜਿਹੜੇ ਤੁਹਾਨੂੰ ਵੇਰਵੇ ਬਾਕੀ ਜਲਦ ਦੇਵਾਂਗੇ ਸਰ ਕਿੰਨੇ ਕੁ ਬੰਦਿਆਂ ਨੇ ਇਹਨਾਂ ਨਾਮ ਦਰਜ ਕਰਾਈ ਨੇ ਕਿੰਨੇ ਕੁ ਬੰਦੇ 10 ਬੰਦਿਆਂ ਦਾ ਨਾਮ ਦਰਜ ਹੋਣਾ ਦਾ ਪੱਕਾ ਕਿੰਨੇ ਹੋਗੇ ਸਰ ਉਹ ਹਜੇ ਤੁਹਾਨੂੰ ਦੱਸ ਦਾਂਗੇ ਜੀ